ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ। ਮੈਂ ਤੁਹਾਨੂੰ ਕਾਫੀ ਵੀਡੀਓਆਂ ਦੇ ਵਿੱਚ ਛੋਟੀਆਂ-ਛੋਟੀਆਂ ਜਾਣਕਾਰੀਆਂ ਦਿੱਤੀਆਂ ਨੇ ਜਿੰਨੀਆਂ ਕਿ ਮੈਨੂੰ ਪਤਾ। ਮੈਂ ਵੀ ਤੁਹਾਡੇ ਤੋਂ ਸਿੱਖਦਾ, ਤੁਸੀਂ ਮੈਨੂੰ ਸਿਖਾਇਆ ਕਰੋ, ਦੱਸਿਆ ਕਰੋ ਜੇਕਰ ਤੁਹਾਡੇ ਲਵੇ ਵੀ ਕੋਈ ਐਡਵਾਂਸ ਜਾਣਕਾਰੀ ਹੁੰਦੀ ਹੈ। ਤੇ ਅੱਜ ਮਾਰਚ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਤੇ ਕਈ ਜਗ੍ਹਾ ਤੇ ਤਾਂ ਕਣਕਾਂ ਦਾ ਮੌਸਮ ਨੇ ਕਾਫੀ ਨੁਕਸਾਨ ਕੀਤਾ, ਫਸਲਾਂ ਵਗੈਰਾ ਗਿਰ ਗਈਆਂ। ਕਈ ਜਗ੍ਹਾ ਤੇ ਆਪਾਂ ਕਹਿ ਦਈਏ ਵੀ ਗੜੇ ਵਗੈਰਾ ਵੀ ਪਏ ਨੇ, ਪਰ ਮੰਨ ਲਓ, ਪਰ ਕਈ ਜਗ੍ਹਾ ਤੇ ਸ਼ਾਂਤੀ ਆ। ਚਲੋ ਪਰਮਾਤਮਾ ਦੀ ਮਰਜ਼ੀ ਹੈ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਅੱਜ ਤੋਂ 2-3 ਦਿਨ ਪਹਿਲਾਂ ਦੀ ਗੱਲ ਦੱਸਦਾ, ਕਾਫੀ ਜਗ੍ਹਾ ਤੇ ਤਾਂ ਨੇਰੀਆਂ ਨੇ ਜਿਵੇਂ ਕਣਕਾਂ ਭਰੀਆਂ ਹੋਈਆਂ ਸੀ ਗੇੜਾ ਖਾ ਗਈਆਂ। ਹੁਣ ਆਪਾਂ ਮੁੱਦਾ ਕੀ ਹੈ, ਜਿਵੇਂ ਆਪਾਂ ਪਹਿਲਾਂ ਗੁੱਲੀ ਡੰਡੇ ਤੇ ਵੀ ਵੀਡੀਓ ਪਾਈਆਂ ਸੀ, ਕਦੇ ਕਿਸੇ ਚੀਜ਼ ਤੇ ਕਦੇ ਕਿਸੇ ਚੀਜ਼ ਤੇ। ਹੁਣ ਮੁੱਦਾ ਇਹ, ਆਪਣੀ ਕਣਕ ਬਿਲਕੁਲ ਤੁਸੀਂ ਮੰਨ ਕੇ ਚੱਲੋ ਵੀ 1.5 ਮਹੀਨੇ ਤੱਕ ਆਪਣੇ ਘਰ ਜਾਂ ਮੰਡੀ ਦੇ ਵਿੱਚ ਆ ਜਾਣੀ ਹੈ। ਕਣਕ ਦੀ ਫਸਲ ਜਾਣੀ ਤਿਆਰੀ ਆ, ਬੱਲੀ ਨਿਕਲੀ ਹੋਈ ਆ, ਬਿਲਕੁਲ ਬੱਲੀ ਤਿਆਰ ਆ। ਤੇ ਇਸ ਦੇ ਉੱਤੇ ਪਾਣੀ ਕਦੋਂ ਲਾਉਣਾ, ਕੀ ਕਰਨਾ, ਉਹ ਤੁਹਾਨੂੰ ਸਾਰੇ ਕਿਸਾਨ ਵੀਰਾਂ ਨੂੰ ਪਤਾ, ਕੋਈ ਅਣਜਾਣ ਨਹੀਂ, ਮੇਰੇ ਨਾਲੋਂ ਜ਼ਿਆਦਾ ਟ੍ਰੇਨਡ ਹੋਵੋਗੇ ਮੈਂ ਉਮੀਦ ਰੱਖਦਾ। ਕਿਉਂਕਿ ਇਹ ਜਿਹੜੀ ਪਾਣੀ ਦੀ ਗੱਲ ਹੁੰਦੀ ਹੈ ਜਾਂ ਹੋਰ ਹੁੰਦੀ ਹੈ, ਇਹ ਆਪੋ ਆਪਣੇ ਜ਼ਮੀਨ ਦੇ ਹਿਸਾਬ ਨਾਲ ਹੁੰਦੀ ਹੈ। ਇਹਦੇ ਤੇ ਕੋਈ ਨਹੀਂ ਤੁਹਾਨੂੰ ਦੱਸ ਸਕਦਾ ਵੀ ਕਿੰਨਾ ਪਾਣੀ ਕਿੱਥੇ, ਪਾਣੀ ਕਦੋਂ ਲਾਉਣਾ ਚਾਹੀਦਾ। ਹੁਣ ਇਹਦੇ 'ਚ ਤੁਸੀਂ ਦੱਸੋ, ਵਿੱਚ ਵਿੱਚ ਫਾਰਮਰਾਂ ਨੇ ਵਿਚਾਰਿਆਂ ਨੇ ਪਾਣੀ ਲਾਤਾ, ਉਹਨਾਂ ਦੀ ਕਣਕ ਗਿਰ ਗਈ। ਜਿਨ੍ਹਾਂ ਨੇ ਪਾਣੀ ਨਹੀਂ ਲਾਇਆ ਉਸ ਟਾਈਮ ਤੇ ਪਾਣੀ ਲਗਵਾ ਹੁੰਦਾ ਸੀਗਾ, ਜਦੋਂ ਉਹਨਾਂ ਨੇ ਪਾਣੀ ਲਾਇਆ ਕੋਈ ਗਲਤ ਨਹੀਂ ਕੀਤਾ, ਪਾਣੀ ਤਾਂ ਲਾਉਣਾ ਹੀ ਹੈ ਜਦੋਂ ਪਾਣੀ ਦੀ ਲੋੜ ਸੀ। ਕਈ ਨੇ ਲਾਇਆ ਨਹੀਂ, ਉਹਨਾਂ ਦੀ ਕਣਕ ਬਿਲਕੁਲ ਵਧੀਆ ਖੜੀ ਹੈ। ਉਸ ਦੇ ਵਿੱਚ ਸਿਆਣਪ ਨਹੀਂ ਚੱਲਦੀ ਖੇਤੀ ਦੇ ਵਿੱਚ ਜ਼ਿਆਦਾ, ਪਰ ਮਿਹਨਤ ਦੱਬ ਕੇ ਲੈ ਜਾਂਦੀ ਆ। ਤੇ ਹੁਣ ਗੱਲ ਕੀ ਚੱਲ ਰਹੀ ਆ, ਦੇਖੋ ਜੀ, ਤੁਸੀਂ ਆਪਣੀ ਕਣਕ ਨੂੰ ਚੰਗੀ ਤਰ੍ਹਾਂ ਚੈੱਕ ਕਰਦੇ ਰਹਿਣਾ। ਚੈੱਕ ਕਰਨ ਦਾ ਕੀ ਹੈ, ਹੁਣ ਇਹ ਤੇ ਹੋਰ ਕੁਝ ਨਹੀਂ ਆਉਣਾ, ਇਹ ਤੇ ਆਉਣਾ ਤੇਲਾ। ਜੇਕਰ ਤੇਲਾ ਆਉਂਦਾ ਤਾਂ ਤੁਸੀਂ ਥਾਇਓ 20 ਗ੍ਰਾਮ 20 ਲੀਟਰ ਦਾ, ਥਾਇਓ 25% ਹੁੰਦਾ, ਸਿੰਜੈਂਟਾ ਕੰਪਨੀ ਦਾ ਵੀ ਆਉਂਦਾ, ਬਾਕੀ ਸਾਰੀਆਂ ਕੰਪਨੀਆਂ ਦਾ ਆਉਂਦਾ, ਮੈਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦਾ। ਸਿੰਜੈਂਟਾ ਦਾ ਕਟਾਰਾ ਨਾਂ ਤੇ ਆਉਂਦਾ, ਟਾਟਾ ਦਾ ਤਾਰਾ ਦੇ ਨਾਂ ਤੇ ਆਉਂਦਾ।
ਤੇ ਅਮੀਡਾ 17.8%, ਉਸ ਨੂੰ ਵੀ 20 ml 15 litre pump ਦੇ ਵਿੱਚ ਪਾ ਕੇ ਆਪਾਂ ਉਹਦੀ ਵੀ ਸਪਰੇਅ ਕਰ ਸਕਦੇ ਹਾਂ, ਜੇਕਰ ਤੇਲੇ ਦਾ ਅਟੈਕ ਜ਼ਿਆਦਾ ਆਉਂਦਾ। ਨਹੀਂ, ਕੋਈ ਜ਼ਰੂਰਤ ਨਹੀਂ। ਜੇਕਰ ਮਾੜਾ ਮੋਟਾ ਪੱਤੇ ਤੇ ਤੁਹਾਨੂੰ ਤੇਲਾ ਦੇਖਣ ਨੂੰ ਮਿਲੇ ਤਾਂ ਕੋਈ ਵੱਡੀ ਗੱਲ ਨਹੀਂ। ਜੇਕਰ ਬੱਲੀ ਦੇ ਵਿੱਚ ਤੁਹਾਨੂੰ ਵੜਿਆ ਹੋਇਆ ਤੇਲਾ ਦੀਂਹਦਾ ਗਾ ਤਾਂ ਤੁਸੀਂ ਜ਼ਰੂਰ ਸਪਰੇਅ ਕਰਨੀ। ਦੇਖੋ ਜੀ, ਬਿਲਕੁਲ ਸਾਫ਼ ਹੈ ਇਸ ਟਾਈਮ, ਇਸ ਟਾਈਮ ਬਿਲਕੁਲ ਸਾਫ਼ ਆ, ਕਿਤੇ ਤੇਲਾ ਨਹੀਂ ਹੈਗਾ ਜੀ ਬਿਲਕੁਲ ਵੀ। ਬਾਕੀ ਮੈਂ ਤੁਹਾਨੂੰ ਹੋਰ ਅਪੀਲ ਕਰਦਾ, ਵਿੱਚ ਵਿੱਚ ਕਿਸਾਨ ਵੀਰ ਨੇ ਜਿਹੜੇ, ਚਲੋ ਮੈਂ ਕਿਸੇ ਦੁਕਾਨਦਾਰ ਨੂੰ, ਕੰਪਨੀ ਨੂੰ ਮਾੜਾ ਨਹੀਂ ਕਹਿੰਦਾ, ਮੈਂ ਆਪਣੇ ਕਿਸਾਨ ਵੀਰਾਂ ਨੂੰ ਇਹ ਮਾੜਾ ਕਹਿੰਦਾ ਕਿਉਂਕਿ ਉਹ ਆਪਣੇ ਨੇ। ਲੋਕਾਂ ਦੇ ਗੈਲ ਲੱਗ ਕੇ ਤੁਸੀਂ ਕੋਈ ਫੰਗੀਸਾਈਡ ਵਗੈਰਾ ਫਾਲਤੂ ਦੇ ਵਿੱਚ ਨਾ ਛਿੜਕੋ। ਜੇਕਰ ਤੁਹਾਡੀ ਫਸਲ ਦੇ ਉੱਤੇ ਕੋਈ ਫੰਗਸ ਨਹੀਂ ਹੈਗੀ ਤਾਂ ਤੁਹਾਨੂੰ ਇੰਨੇ ਮਹਿੰਗੇ ਫੰਗੀਸਾਈਡ ਛਿੜਕਣ ਦਾ ਕੋਈ ਫਾਇਦਾ ਨਹੀਂ। ਤੁਸੀਂ ਕੀ ਕਰਦੇ ਹੋ, ਜਦੋਂ ਫੰਗੀਸਾਈਡ ਛਿੜਕ ਦਿੰਦੇ ਹੋ, ਜਿਹੜੇ ਮਹਿੰਗੇ ਫੰਗੀਸਾਈਡ ਨੇ ਉਹ ਥੋੜਾ ਰੰਗ ਚੇਂਜ ਕਰ ਦਿੰਦੇ ਨੇ, ਕਲਰ ਚੇਂਜ ਕਰ ਦਿੰਦੇ ਨੇ। ਤੁਸੀਂ ਕਲਰ ਚੇਂਜ ਕਰਨ ਦੇ ਚੱਕਰ 'ਚ 1000-1200 ਰੁਪਏ ਨੂੰ ਖਰਾਬ ਕਰ ਬੈਠਦੇ ਹੋ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਕਿਸੇ ਪ੍ਰਕਾਰ ਦਾ ਕਣਕ ਤੇ ਕੋਈ ਫੰਗੀਸਾਈਡ ਨਾ ਕਰੋ। ਜੇਕਰ ਆਪਾਂ ਫੰਗੀਸਾਈਡ ਕਰਦੇ ਹਾਂ, ਨਾਲੇ ਤਾਂ ਥੋੜੀ ਜ਼ਹਿਰ ਜ਼ਿਆਦਾ ਬਣਦੀ ਹੈ। ਜਿਵੇਂ ਮੰਨ ਲਓ ਵੀ ਕਣਕ ਆ ਗਈ ਇੱਕ, ਕਣਕ ਇੱਕ ਐਦਾਂ ਦੀ ਫਸਲ ਆ ਜਿਹਦੇ ਉੱਤੇ ਆਪਾਂ ਬਿਨਾਂ ਸਪਰੇਅ ਤੋਂ ਕਰ ਸਕਦੇ ਹਾਂ। ਦੇਖੋ, ਗੁੱਲੀ ਡੰਡਾ ਵਾਲੀ ਤਾਂ ਕਰਨੀ ਓ ਪੈਂਦੀ ਹੈ, ਤੇਲੇ ਵਾਲੀ ਵੀ ਮੰਨ ਲਓ ਵੀ ਸਾਡੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਤਾਂ ਤੁਸੀਂ ਮੰਨ ਕੇ ਚੱਲੋ ਵੀ 5-7 ਸਾਲਾਂ ਬਾਅਦ ਹੀ ਤੇਲੇ ਵਾਲੀ ਸਪਰੇਅ ਕਰਨੀ ਪੈਂਦੀ ਹੈ, ਹਰ ਸਾਲ ਨਹੀਂ ਲੋਕ ਕਰਦੇ। ਕੁਝ ਜ਼ਿਲ੍ਹਿਆਂ ਦੇ ਵਿੱਚ ਹਰ ਸਾਲ ਕੀਤੀ ਜਾਂਦੀ ਹੈ। ਪਰ ਜੇ ਦੇਖਿਆ ਜਾਵੇ ਤਾਂ ਝਾੜ ਦੀ ਗੱਲ ਕੁੱਲ ਮਿਲਾ ਕੇ ਦੇਖੀ ਜਾਵੇ ਤਾਂ ਝਾੜ ਵੀ ਵਧੀਆ ਆਉਂਦਾ। ਵਿੱਚ ਵਿੱਚ ਲੋਕ ਕਹਿਣਗੇ ਵੀ ਤੁਹਾਡਾ ਫਿਰ ਝਾੜ ਵੀ ਘੱਟ ਆਉਂਦਾ ਹੋਊਗਾ। ਇਹ ਚੀਜ਼ਾਂ ਦਾ ਕੋਈ ਫਰਕ ਨਹੀਂ ਪੈਂਦਾ ਵੀਰੇ, ਜਿਵੇਂ ਤੁਸੀਂ ਕੋਈ ਫੰਗੀਸਾਈਡ ਦੇ ਉੱਤੇ ਨਾ ਖਰਚਿਆ ਕਰੋ। ਮੈਂ ਤੁਹਾਨੂੰ ਵਾਰ-ਵਾਰ ਅਪੀਲ ਕਰਦਾ, ਵਾਰ-ਵਾਰ, ਤੁਸੀਂ ਕਦੇ ਵੀ ਜੇਕਰ ਉਹ ਕਰਨਾ ਨਾ, ਇੱਕ ਕਿੱਲੇ ਤੇ ਕਰਕੇ ਦੇਖੋ, ਬਾਕੀ ਤੇ ਐਂ ਦੇਖਣ ਨਾਲ ਕੁਝ ਨਹੀਂ ਹੁੰਦਾ। ਤੁਸੀਂ ਬਾਅਦ ਦੇ ਵਿੱਚ ਕਣਕ ਤੋਲੋ, ਤੁਹਾਨੂੰ ਪਤਾ ਲੱਗੂਗਾ।